ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ, ਝਾੜੂ ਲਾ ਰਹੇ ਸੀ ਆਪਾਂ। ਅੰਦਰ ਆਪਾਂ ਸਾਰੇ ਲਾ ਲਿਆ ਹੁੰਦਾ ਝਾੜੂ ਤੇ ਹੁਣ ਬਾਹਰ ਲਾ ਰਹੇ ਸੀ। ਧੁੱਪ ਆਪਣੇ ਚੜ੍ਹਦੀ ਆ ਜਾਂਦੀ ਹੈ ਜੀ, ਤਾਂ ਕਰਕੇ ਜ਼ਿਆਦਾ ਧੁੱਪ ਲੱਗਦੀ ਹੈ। 7:45 ਵਜੇ ਦਾ ਟਾਈਮ ਹੈ ਇੱਥੇ। ਸਵੇਰੇ ਸੂਰਜ ਨਿਕਲਣ ਸਾਰ ਧੁੱਪ ਆ ਜਾਂਦੀ ਹੈ ਆਪਣੇ। ਗਰਮੀਆਂ 'ਚ ਤਾਂ ਬਹੁਤ ਔਖਾ ਹੋ ਜਾਂਦਾ ਜੀ ਕੰਮ ਕਰਨੇ ਵੀ, ਗਰਮੀ 'ਚ ਔਖੇ ਹੋ ਜਾਂਦੇ ਨੇ ਬਾਹਰ। ਗਰਦ ਬਹੁਤ ਆਉਂਦੀ ਹੈ ਜੀ। ਇੱਥੇ ਤੱਕ ਡੇਲੀ ਝਾੜੂ ਲਾਉਣਾ ਪੈਂਦਾ ਹੈ। ਅਗਲੇ ਵਿਹੜੇ 'ਚ ਕਈ ਦਿਨਾਂ ਬਾਅਦ ਲਾਉਂਦੇ ਹਾਂ। ਇਕੱਲੇ ਜਾਣੇ ਤੋਂ ਐਡੇ ਘਰ 'ਚ ਝਾੜੂ ਨਹੀਂ ਲੱਗਦਾ ਜੀ, ਫਿਰ ਤਾਂ ਝਾੜੂ ਝਾੜੂ ਹੀ ਲੱਗੂਗਾ ਜੇ ਲਾਵਾਂਗੇ ਸਾਰੇ, ਬਾਕੀ ਕੰਮ ਨਹੀਂ ਹੋਣੇ। ਤਾਂ ਕਰਕੇ ਆਪਾਂ ਉੱਧਰ ਕਈ ਦਿਨਾਂ ਬਾਅਦ ਲਾ ਦਿੰਦੇ ਹੁੰਦੇ ਹਾਂ। ਤੇ ਇੱਕ ਜਿਹੜੀ ਹਵਾ ਜੇ ਕਈ ਦਿਨ ਚੱਲਦੀ ਰਹੀ ਹੈ ਤੇਜ਼, ਉਹਦੇ ਨਾਲ ਥੋੜ੍ਹੇ ਜਿਹੇ ਪੱਤੇ ਵਗੈਰਾ ਵੱਧ ਹੋ ਜਾਂਦੇ ਨੇ ਵਿਹੜੇ 'ਚ, ਰੇਤਾ ਵਗੈਰਾ ਆ ਜਾਂਦਾ। ਕਈ ਵਾਰੀ ਤਾਂ ਐਡੇ ਵਿਹੜੇ 'ਚ ਇਕੱਲੇ ਇੱਕ ਦਿਨ 'ਚ ਝਾੜੂ ਨਹੀਂ ਲੱਗਦਾ ਜੀ, ਫਿਰ ਅੱਧਾ ਅੱਧਾ ਕਰਕੇ ਦੋ ਦਿਨਾਂ 'ਚ ਲਗਾ ਲੈਂਦੀ ਹੁੰਦੀ ਹਾਂ। ਨਾਲ ਫਿਰ ਸ਼ੈੱਡ ਵਗੈਰਾ ਵੀ ਸੁੰਬਰਨਾ ਹੁੰਦਾ ਜੀ, ਤੇ ਗੱਡੀ ਵਾਲਾ ਵੀ ਸਾਫ਼ ਕਰਨਾ ਹੁੰਦਾ। ਜਿੰਨਾ ਕੁ ਹੈਗਾ ਜੀ ਕੰਮ ਕਰਦੇ ਆਪਾਂ ਉਨਾ ਹੀ ਦੱਸਦੇ ਹਾਂ, ਕੋਈ ਝੂਠ ਨਹੀਂ। ਜਿਵੇਂ ਹੁੰਦਾ ਇਕੱਲੇ ਜਾਣੇ ਤੋਂ ਥੋੜ੍ਹਾ ਥੋੜ੍ਹਾ ਕਰਕੇ ਉਵੇਂ ਕਰ ਲੈਂਦੇ ਹਾਂ ਜੀ। ਫਿਰ ਮੱਝਾਂ ਦਾ ਵੀ ਹੋ ਜਾਂਦਾ ਜੀ ਵਿੱਚ, ਤਾਂ ਕਰਕੇ ਆਪਾਂ ਡੇਲੀ ਵੱਡੇ ਵਿਹੜੇ 'ਚ ਝਾੜੂ ਨਹੀਂ ਲੱਗਦਾ। ਸਵੇਰੇ ਮੱਝਾਂ ਦਾ ਵੀ ਵੱਧ ਹੁੰਦਾ, ਟਾਈਮ ਲੱਗ ਜਾਂਦਾ ਉੱਧਰ ਵੀ। ਇਹ ਲਿਆਂਦੀ ਸੀਗੀ ਜੀ ਸਬਜ਼ੀ, ਗੋਭੀ ਬਣਾਵਾਂਗੇ ਅੱਜ ਆਪਾਂ। ਉੱਧਰ ਰੱਖਿਆ ਹੋਇਆ ਦੁੱਧ ਉਬਾਲੀ ਆਉਣ ਲਈ। ਕਿਲੋ ਗੋਭੀ ਲਿਆਂਦੀ ਆਪਾਂ, ਕਿਲੋ ਸ਼ਾਇਦ ਸਵਾ ਕਿਲੋ, ਦੋ ਫੁੱਲ ਨੇਗੇ ਜੀ। ਇੱਕ ਫੁੱਲ ਬਣਾ ਲਾਂਗੇ ਆਪਾਂ, ਇੱਕ ਰੱਖ ਲਾਂਗੇ। ਇੱਕ ਫੁੱਲ ਦੀ ਸਬਜ਼ੀ ਬਹੁਤ ਹੈ ਜੀ। ਵਿੱਚ ਦੋ ਤਿੰਨ ਪਾਵਾਂਗੇ ਆਲੂ। ਇਹ ਟਮਾਟਰ ਆਪਾਂ ਧੋ ਕੇ ਫਰਿੱਜ 'ਚ ਰੱਖ ਲਾਂਗੇ।
ਆਲੂ ਵੀ ਮੰਗਾਏ ਸੀਗੇ, ਅੱਜ ਆਲੂ ਖਤਮ ਹੋਏ ਹੋਏ ਸੀ ਆਪਣੇ। ਆਲੂ ਥੋੜ੍ਹੇ ਹੀ ਲਿਆਉਂਦੇ ਹੁੰਦੇ ਆ ਜੀ, ਜ਼ਿਆਦਾ ਨਹੀਂ ਲਿਆਉਂਦੇ, 2 ਕਿੱਲੋ ਲੈ ਕੇ ਆਉਂਦੇ ਹੁੰਦੇ ਆ। ਜਦ ਖਤਮ ਹੋ ਜਾਂਦੇ ਨੇ ਫਿਰ ਲੈ ਆਉਂਦੇ ਆ ਜੀ, ਨਹੀਂ ਥੋੜ੍ਹੇ ਜਿਹੇ ਦਿਨਾਂ ਬਾਅਦ ਖਰਾਬ ਜਿਹੇ ਹੋ ਜਾਂਦੇ ਨੇ ਜੀ, ਨਿਸਰ ਜਿਹੇ ਜਾਂਦੇ ਨੇ, ਉਹ ਵਧੀਆ ਨਹੀਂ ਲੱਗਦੇ। ਤਾਂ ਕਰਕੇ ਆਪਾਂ ਆਲੂ ਘੱਟ ਹੀ ਲਿਆਉਂਦੇ ਨੇ, ਲੱਗਦੇ ਵੀ ਘੱਟ ਹੀ ਨੇ ਜੀ ਆਲੂ, ਆਪਾਂ ਜ਼ਿਆਦਾ ਨਹੀਂ ਵਰਤਦੇ। 2 ਕਿੱਲੋ ਆਲੂ ਕਈ ਦਿਨ ਚੱਲ ਜਾਂਦੇ ਨੇ। ਇਹ ਗੋਭੀ ਨੂੰ ਚੀਰ ਲਾਂਗੇ ਆਪਾਂ, ਛੋਟੇ ਫੁੱਲੇ ਕੱਟਾਂਗੇ, ਜ਼ਿਆਦਾ ਮੋਟੀ ਨਹੀਂ ਕੱਟਦੇ ਹੈਗੇ। ਵੱਡੇ ਫੁੱਲ ਖਾਂਦੇ ਨਹੀਂ ਹੈਗੇ ਜੀ ਬੱਚੇ, ਘੁਲੀ ਜਿਹੀ ਸਬਜ਼ੀ ਖਾਂਦੇ ਨੇ ਥੋੜ੍ਹੀ ਜਿਹੀ। ਵੱਡਾ ਬੇਟਾ ਤਾਂ ਘੁਲੀ ਜਿਹੀ ਵੀ ਨਹੀਂ ਖਾਂਦਾ ਹੈਗਾ ਜੀ, ਨਾ ਫੁੱਲਾਂ ਵਾਲੀ ਨਾ ਘੁਲੀ ਹੋਈ। ਉਹਨੂੰ ਜੇ ਭੁਰਜੀ ਬਣਾ ਕੇ ਦੇ ਦਾਂ ਗੋਭੀ ਦੀ, ਫਿਰ ਖਾ ਲੈਂਦਾ, ਸਬਜ਼ੀ ਨਹੀਂ ਖਾਂਦਾ। ਇਹ ਆਪਾਂ ਤਾਂ ਕਰਕੇ ਇੱਕ ਫੁੱਲੇ ਬਣਾ ਲਿਆ, ਥੋੜ੍ਹੀ ਬਣਾ ਲਾਂਗੇ ਇੱਕ ਫੁੱਲ ਦੀ। ਦੇਖ ਲਾਂਗੇ ਜੀ ਕੱਲ੍ਹ ਨੂੰ ਜਾਂ ਤਾਂ ਆਪਾਂ ਪਰੌਂਠੇ ਬਣਾ ਲਾਂਗੇ, ਵਿੱਚ ਗਾਜਰ ਵਗੈਰਾ ਪਾ ਲਾਂਗੇ, ਮਿਕਸ ਪਰੌਂਠੇ ਬਣਾ ਲਾਂਗੇ। ਗੋਭੀ ਸਾਫ਼ ਸੀਗੀ, ਵਧੀਆ, ਬਿਲਕੁਲ ਖਰਾਬ ਨਹੀਂ ਹੈਗੀ ਸੀ। ਬਣਾਈ ਵੀ ਅੱਜ ਬਹੁਤ ਦਿਨਾਂ ਬਾਅਦ ਬਣਾਵਾਂਗੇ ਜੀ ਆਪਾਂ, ਸ਼ਾਇਦ ਮਹੀਨਾ ਹੀ ਹੋ ਗਿਆ ਹੋਵੇ ਗੋਭੀ ਨਹੀਂ ਬਣਾਈ ਆਪਾਂ। ਬੱਚੇ ਘੱਟ ਖਾਂਦੇ ਨੇ ਜੀ, ਤਾਂ ਕਰਕੇ ਫਿਰ ਘੱਟ ਹੀ ਬਣਾਉਂਦੇ ਹਾਂ। ਇਹ ਗੋਭੀ ਦੇ ਟੰਡਲ ਵੀ ਚੀਰ ਲਾਂਗੇ, ਇਹਨਾਂ ਨੂੰ ਅਲੱਗ ਤੋਂ ਚੀਰਾਂਗੇ ਆਪਾਂ ਪਲੇਟ 'ਚ। ਪਹਿਲਾਂ ਤੜਕੇ ਦੇ ਵਿੱਚ ਭੁੰਨ ਲਾਂਗੇ ਥੋੜ੍ਹੇ ਜਿਹੇ, ਫਿਰ ਕੱਚੇ ਨਹੀਂ ਰਹਿਣਗੇ। ਅਤੇ ਜਿਹੜੇ ਜ਼ਿਆਦਾ ਕੈੜੇ ਟੰਡਲ ਨੇ ਉਹ ਨਹੀਂ ਆਪਾਂ ਛਿੱਲਦੇ ਹੈਗੇ, ਕੱਚੇ ਜਿਹੇ ਟੰਡਲ ਤਾਂ ਆਪਾਂ ਵਿੱਚ ਕੱਟ ਲਾਂਗੇ ਜੀ। ਜੇ ਛਿਲਕਾ ਲੱਗਿਆ ਤਾਂ ਉੱਤੋਂ ਜਿਹਦੇ ਤਾਂ ਛਿੱਲ ਲੈਂਦੇ ਹੁੰਦੇ ਹਾਂ, ਵਿੱਚੋਂ ਕੱਟ ਲੈਂਦੇ ਹਾਂ ਉਹਨਾਂ ਨੂੰ। ਇਹਨਾਂ ਨਾਲ ਕਰਾਰੀ ਬਣ ਜਾਂਦੀ ਹੈ ਸਬਜ਼ੀ ਇਹ ਪਾਉਣ ਨਾਲ। ਕੱਲੀ ਗੋਭੀ ਪਾਉਂਦੇ ਹਾਂ ਜੇ ਤਾਂ ਮਿੱਠੀ ਜਿਹੀ ਬਣਦੀ ਹੈ ਜੀ। ਇਹਨੂੰ ਗੋਭੀ ਨੂੰ ਆਪਾਂ ਧੋ ਕੇ ਰੱਖ ਦਾਂਗੇ, ਪਾਣੀ ਨੁੱਚੜ ਜੂਗਾ ਇਹਦਾ। ਜੇ ਉਸੇ ਟਾਈਮ ਧੋ ਕੇ ਪਾਉਂਦੇ ਆ ਜੀ, ਫਿਰ ਪਾਣੀ ਛੱਡ ਦਿੰਦੀ ਹੈ ਸਬਜ਼ੀ ਦੇ ਵਿੱਚ, ਵਧੀਆ ਨਹੀਂ ਬਣਦੀ ਹੈਗੀ ਪਾਣੀ ਵਾਲੀ। ਪਹਿਲਾਂ ਆਪਾਂ ਇਹਨੂੰ ਧੋ ਕੇ ਸਾਈਡ 'ਤੇ ਰੱਖ ਦਾਂਗੇ। ਪਿਆਜ਼ ਆਪਾਂ ਕੱਟਿਆ ਹੋਇਆ ਜੀ, ਇਹ ਟੰਡਲ ਜੀ ਕੱਟ ਲਾਂਗੇ, ਨਾਲ ਹਰੀਆਂ ਮਿਰਚਾਂ ਕੱਟ ਲਾਂਗੇ, ਇੱਕ ਪਾਵਾਂਗੇ ਟਮਾਟਰ ਅਤੇ ਬਾਅਦ ਦੇ ਵਿੱਚ ਆਪਾਂ ਪਾ ਦਾਂਗੇ ਜੀ ਹਰਾ ਧਨੀਆ।
ਅਦਰਕ ਮੈਂ ਮੰਗਾਉਣਾ ਭੁੱਲ ਗਈ ਜੀ, ਅੱਜ ਅਦਰਕ ਨਹੀਂ ਹੈਗਾ। ਕੋਈ ਨਾ ਕੋਈ ਚੀਜ਼ ਤਾਂ ਰਹਿ ਜਾਂਦੀ ਹੈ ਜੀ, ਭੁੱਲ ਹੀ ਜਾਂਦੇ ਹਾਂ ਮੰਗਾਉਣੀ। ਇੱਕ ਇੱਥੇ ਆਪਣੀ ਸਬਜ਼ੀ ਵਾਲੇ ਪਤਾ ਨਹੀਂ ਲੱਗਦਾ ਜੀ ਕਦੋਂ ਲੰਘ ਜਾਂਦੇ ਨੇ, ਨਹੀਂ ਤਾਂ ਇੱਥੇ ਹੀ ਲਈ ਜਾਵੇ। ਤਾਂ ਕਰਕੇ ਫਿਰ ਸ਼ਹਿਰੋਂ ਲੈ ਕੇ ਆਉਣੀ ਪੈਂਦੀ ਹੈ ਜਾ ਕੇ। ਜੇ ਕਈ ਵਾਰੀ ਸੁਣਦੇ ਵੀ ਨਹੀਂ ਜੀ ਬਾਹਰੇ ਵੀ ਸਬਜ਼ੀ ਵਾਲਾ ਬੋਲ ਰਿਹਾ, ਜਦ ਨੂੰ ਜਾਂਦੇ ਹਾਂ ਵਿਹੜੇ 'ਚ ਗੇਟ ਖੋਲ੍ਹਦੇ ਹਾਂ ਜਾ ਕੇ, ਜਦ ਨੂੰ ਅੱਗੇ ਲੰਘ ਜਾਂਦੇ ਨੇ। ਤਾਂ ਕਰਕੇ ਫਿਰ ਆਪਾਂ ਸ਼ਹਿਰੋਂ ਹੀ ਲੈ ਆਉਂਦੇ ਹਾਂ ਸਬਜ਼ੀ। ਹੁਣ ਲਾਵਾਂਗੇ ਜੀ ਆਪਾਂ ਤੜਕਾ ਸਬਜ਼ੀ ਨੂੰ। ਸਰ੍ਹੋਂ ਦਾ ਤੇਲ ਪਾਵਾਂਗੇ, ਤੇਲ ਦੇ ਵਿੱਚ ਕਰਾਰੀ ਬਣਦੀ ਹੈ ਤੇ ਥੋੜ੍ਹਾ ਹੀ ਪਾਵਾਂਗੇ ਤੇਲ, ਆਪਾਂ ਜ਼ਿਆਦਾ ਨਹੀਂ ਪਾਉਂਦੇ। ਪਿਆਜ਼ ਆਪਾਂ ਧੋ ਲਏ ਨੇ ਕੱਟ ਕੇ। ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਾ ਲਿਆ ਜੀ ਜੀਰਾ। ਉਹੀ ਸਿੰਪਲ ਤੜਕਾ ਆਪਣਾ। ਪਹਿਲਾਂ ਪਿਆਜ਼ ਪਾ ਲਾਂਗੇ ਜੀ, ਨਾਲ ਇਹਦੇ ਪਾ ਲਾਂਗੇ ਆਪਾਂ ਗੋਭੀ ਦੇ ਡੰਡਲ ਜਿਹੜੇ ਕੱਟੇ ਸੀ, ਉਹ ਪਿਆਜ਼ਾਂ ਦੇ ਨਾਲ ਹੀ ਪਾ ਦਿੰਦੇ ਹਾਂ। ਨਾਲ ਪਾ ਦਾਂਗੇ ਜੀ ਹਰੀਆਂ ਮਿਰਚਾਂ, 4-5 ਹਰੀਆਂ ਮਿਰਚਾਂ ਕੱਟ ਲਈਆਂ ਸੀ। ਟਮਾਟਰ ਥੋੜ੍ਹਾ ਜਿਹਾ ਠਹਿਰ ਕੇ ਪਾਵਾਂਗੇ। ਗੈਸ ਥੋੜ੍ਹਾ ਜਿਹਾ ਇੱਥੇ ਤੇਜ਼ ਹੀ ਸੀਗਾ, ਬਾਅਦ ਦੇ ਵਿੱਚ ਆਪਾਂ ਘੱਟ ਕਰ ਦਾਂਗੇ ਮੀਡੀਅਮ ਜਿਹਾ। ਇਹ ਧਨੀਏ ਨੂੰ ਸਾਫ਼ ਕਰ ਲਾਂਗੇ ਜੀ, ਜ਼ਿਆਦਾ ਮੋਟੀਆਂ ਡੰਡੀਆਂ ਜਿਹੀਆਂ ਕੱਢ ਦਾਂਗੇ, ਜਿਹੜੀਆਂ ਥੋੜ੍ਹੀਆਂ ਜਿਹੀਆਂ ਪਤਲੀਆਂ ਡੰਡੀਆਂ ਨੇ ਉਹ ਨਾਲ ਹੀ ਰੱਖਾਂਗੇ। ਪਾ ਕੇ ਵਿੱਚ ਸਬਜ਼ੀ ਦੇ ਥੋੜ੍ਹਾ ਜਿਹਾ ਸੇਕ ਲਵਾ ਦਾਂਗੇ 2 ਮਿੰਟ, ਵਿੱਚ ਹੀ ਘੁਲ ਜੂਗਾ ਧਨੀਆ। ਸੌਫਟ ਹੋਣ ਕਰਕੇ ਧਨੀਆ ਤਾਂ ਮਾੜੇ ਜਿਹੇ ਸੇਕ ਨਾਲ ਹੀ ਘੁਲ ਜਾਂਦਾ ਜੀ। ਤੇ ਨਾਲ ਦੀ ਨਾਲ ਆਪਾਂ ਮਸਾਲੇ ਦਾ ਵੀ ਧਿਆਨ ਰੱਖਾਂਗੇ। ਦੁੱਧ ਨੂੰ ਉਬਾਲੀ ਆ ਗਈ ਸੀ, ਗੈਸ ਬੰਦ ਕਰ ਦਿੱਤਾ। ਲਓ ਜੀ, ਇਹ ਆਪਾਂ ਧਨੀਆ ਕਰ ਲਿਆ ਸਾਫ਼ ਤੇ ਟਮਾਟਰ ਪਾ ਦਾਂਗੇ ਵਿੱਚ ਤੜਕੇ ਦੇ। ਪਿਆਜ਼ ਤੇ ਟੰਡਲ ਜਿਹੇ ਆਪਣੇ ਭੁੱਜ ਗਏ ਸੀ। ਧਨੀਏ ਨੂੰ ਧੋ ਲਾਂਗੇ ਆਪਾਂ, ਧੋ ਕੇ ਪਹਿਲਾਂ ਫੇਰ ਕੱਟਾਂਗੇ। ਸਾਫ਼ ਤਾਂ ਚੰਗੀ ਤਰ੍ਹਾਂ ਧੋਤਾ ਜਾਂਦਾ ਹੈ ਮਿੱਟੀ ਜੀ। ਇਹ ਆਪਾਂ ਆਲੂ ਛਿੱਲ ਕੇ ਧੋ ਲਏ ਸੀ, ਇਹਨਾਂ ਨੂੰ ਕੱਟ ਲਾਂਗੇ, ਕੱਟਣ ਤੋਂ ਬਾਅਦ ਫੇਰ ਧੋ ਲਾਂਗੇ ਦੁਬਾਰੇ। ਮੀਡੀਅਮ ਜਿਹੇ ਸਾਈਜ਼ ਦੇ ਕੱਟਾਂਗੇ, ਨਾ ਜ਼ਿਆਦਾ ਵੱਡੇ ਨਾ ਛੋਟੇ। ਘੁਲੀ ਜਾਂਦੇ ਨੇ ਸੁੱਕੀ ਸਬਜ਼ੀ ਦੇ ਵਿੱਚ ਤਾਂ ਫਿਰ।
ਜਿਹੜੀ ਚੀਜ਼ ਆਪਾਂ ਚਿਰ ਬਾਅਦ ਬਣਾਉਂਦੇ ਹਾਂ, ਉਹ ਸਵਾਦ ਵੀ ਲੱਗਦੀ ਹੈ ਜੀ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ, ਸਪੋਰਟ ਕਰਦੇ ਨੇ ਜੀ ਆਪਾਂ ਨੂੰ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਆਏ ਨੇ ਆਪਣੇ ਚੈਨਲ 'ਤੇ, ਪਲੀਜ਼ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤਿੰਨ ਆਲੂ ਪਾਏ ਨੇ ਜੀ ਆਪਾਂ ਇਹ, ਜ਼ਿਆਦਾ ਆਲੂ ਵੀ ਨਹੀਂ ਵਧੀਆ ਲੱਗਦੇ। ਜਿੰਨੀ ਕੁ ਗੋਭੀ ਸੀ ਉਨੇ ਕੁ ਆਪਾਂ ਆਲੂ ਪਾ ਲਏ ਨੇ। ਮਸਾਲਾ ਆਪਣਾ ਭੁੱਜ ਗਿਆ, ਲੂਣ ਮਿਰਚ ਪਾ ਲਾਂਗੇ ਇਹਦੇ ਵਿੱਚ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾਵਾਂਗੇ। ਇੱਕ ਜੀਰਾ ਪਾਇਆ ਸੀ, ਹਲਦੀ ਥੋੜ੍ਹੀ ਜਿਹੀ ਹੋਰ ਪਾ ਲਈ ਦੁਬਾਰੇ। ਥੋੜ੍ਹਾ ਜਿਹਾ ਹਿਲਾ ਕੇ ਨਾ ਫਿਰ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਨਾਲ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣਗੇ ਜੀ, ਮੱਚਣਗੇ ਨਹੀਂ। ਥੋੜ੍ਹਾ ਜਿਹਾ ਪਾਣੀ ਬਾਅਦ 'ਚ ਪਾ ਦਾਂਗੇ ਆਪਾਂ, ਆਲੂ ਪਾ ਦਾਂਗੇ ਨਾਲ ਪਾਣੀ ਪਾ ਕੇ। ਆਲੂ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ ਪਾਣੀ ਪਾਉਣ ਨਾਲ। ਆਲੂਆਂ ਨੂੰ ਧੋ ਲੈਂਦੇ ਆਪਾਂ ਇੱਕ ਵਾਰੀ ਫਿਰ। ਧਨੀਆ ਧੋ ਲਿਆ ਜੀ ਆਪਾਂ, ਇਹਨੂੰ ਕੱਟ ਲਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ, ਆਲੂ ਆਪਾਂ ਵਿੱਚ ਪਾ ਦਿੱਤੇ ਨੇ ਤੇ ਥੋੜ੍ਹਾ ਜਿਹਾ ਨਾਲ ਪਾ ਲਿਆ ਜੀ ਪਾਣੀ। ਮਸਾਲਾ ਜਿਹਾ ਰਸੋਈ ਅੰਦਰ ਕਰਕੇ ਕਈ ਵਾਰ ਤਾਂ ਚੜ੍ਹ ਜਾਂਦਾ ਜੀ, ਧੂੰਆਂ ਜ਼ਿਆਦਾ ਜਿਹਾ ਪਾਣੀ ਪਾਉਂਦੇ ਹਾਂ। ਧਨੀਏ ਨੂੰ ਬਰੀਕ ਕੱਟ ਲਾਂਗੇ। ਇਹ ਕਰਦਾਂ ਬਿਲਕੁਲ ਨਹੀਂ ਚੱਲਦੀਆਂ ਹੈਗੀਆਂ ਜੀ, ਪਿਛਲੀ ਗਰਮੀ 'ਚ ਲਈਆਂ ਸੀ, ਇੱਕ ਤਾਂ ਟੁੱਟ ਵੀ ਗਈ ਤੇ ਇਹ ਤਿੱਖੀ ਨਹੀਂ ਹੈਗੀ, ਜਿਹੜੀ ਤਿੱਖੀ ਸੀ ਉਹ ਟੁੱਟ ਗਈ। ਜਦੋਂ ਗਏ ਸ਼ਹਿਰ ਕਦੇ ਹੋਰ ਲੈ ਕੇ ਆਵਾਂਗੇ ਵਧੀਆ। ਦੇ ਤਾਂ ਦਿੰਦੇ ਨੇ ਇਹ ਵੀ ਵਧੀਆ ਕਹਿ ਕੇ ਦਿੱਤੀਆਂ ਸੀ, ਕਹਿੰਦੇ ਵਧੀਆ ਨੇ, ਪਰ ਇਹ ਤਾਂ ਕੁਛ ਵੀ ਨਹੀਂ ਚੱਲੀਆਂ ਹੈਗੀਆਂ ਜੀ। ਇਹ ਤਾਂ ਬਹੁਤ ਖੁੰਡੀ ਹੈ, ਮਸਾਂ ਕੱਟਦੀ ਹੈ ਚੀਜ਼ ਨੂੰ। ਜਿਹੜੀ ਥੋੜ੍ਹੀ ਜਿਹੀ ਤਿੱਖੀ ਸੀ ਉਹ ਟੁੱਟ ਗਈ।
ਜੇ ਜ਼ਿਆਦਾ ਵੱਡੀਆਂ ਲੈਂਦੇ ਉਹਨਾਂ ਨਾਲੋਂ ਡਰ ਲੱਗਦਾ ਜੀ ਕੱਟਣ ਲੱਗੇ ਚੀਜ਼ਾਂ। ਲਓ ਜੀ, ਇਹ ਧਨੀਆ ਆਪਾਂ ਕੱਟ ਲਿਆ, ਠਹਿਰ ਕੇ ਪਾਵਾਂਗੇ ਵਿੱਚ, ਹਜੇ ਨਹੀਂ ਪਾਉਂਦੇ। ਹੁਣ ਇਹਨੂੰ ਗੋਭੀ ਨੂੰ ਪਾ ਦਾਂਗੇ ਜੀ ਵਿੱਚ ਆਪਾਂ। 3-4 ਮਿੰਟ ਹੋ ਗਏ ਸੀ ਆਲੂ ਪਾਇਆਂ ਨੂੰ, ਨਾਲ ਪਾ ਦਾਂਗੇ ਗੋਭੀ। ਮਿਕਸ ਕਰਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਟਾਈਮ ਆਪਾਂ ਇਹ ਮੀਡੀਅਮ ਗੈਸ ਦੇ ਉੱਤੇ ਹੀ ਰੱਖਾਂਗੇ, ਫਿਰ ਸਿਮ ਕਰ ਦਾਂਗੇ। ਚੰਗੀ ਤਰ੍ਹਾਂ ਰਲਾ ਦਿੱਤੀ ਆਪਾਂ। ਲੂਣ ਮਿਰਚ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਤੇਜ਼ ਹੀ ਪਾਉਂਦੇ ਹੁੰਦੇ ਨੇ ਗੋਭੀ 'ਚ, ਗਾਜਰਾਂ 'ਚ, ਗੋਭੀ 'ਚ ਥੋੜ੍ਹਾ ਜਿਹਾ ਤੇਜ਼ ਹੀ ਪਾਈਏ, ਫਿਰ ਵਧੀਆ ਲੱਗਦੀਆਂ ਨੇ, ਨਹੀਂ ਇਹ ਮਿੱਠੀਆਂ ਜਿਹੀਆਂ ਬਣ ਜਾਂਦੀਆਂ ਨੇ ਦੋਨੇ ਸਬਜ਼ੀਆਂ। ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਸੀ 4-5, ਛੋਟੀਆਂ ਹੀ ਸੀ, ਜ਼ਿਆਦਾ ਸਾਈਜ਼ ਵੱਡਾ ਨਹੀਂ ਸੀ ਉਹਨਾਂ ਦਾ। ਅਤੇ ਲਾਲ ਮਿਰਚ ਵੀ ਪਾਈ ਆਪਾਂ ਥੋੜ੍ਹੀ ਜਿਹੀ। ਸਬਜ਼ੀ ਆਪਣੀ ਬਣਨ ਵਾਲੀ ਹੈ ਜੀ। ਥੋੜ੍ਹਾ ਜਿਹਾ ਆਪਾਂ ਸੇਕ ਇਹਨੂੰ ਹੋਰ ਲਵਾ ਲਾਂਗੇ, ਫਿਰ ਆਪਾਂ ਧਨੀਆ ਪਾ ਦਾਂਗੇ ਨਾਲ। ਸਬਜ਼ੀ ਆਪਣੀ ਤਿਆਰ ਹੈ ਜੀ। ਧਨੀਆ ਪਾ ਕੇ ਆਪਾਂ 2-3 ਮਿੰਟ ਗੈਸ ਸਿਮ ਕਰ ਦਾਂਗੇ, ਬਿਲਕੁਲ ਸਿਮ 'ਤੇ ਸੇਕ ਲਵਾ ਲਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।